ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਦੋਵੇਂ ਤਾਜ਼ੀਆਂ ਸੂਈਆਂ ਵਾਂ। ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਉਹ ਦੱਸਿਆ ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਸੂਈ ਨੂੰ ਹਫਤਾ ਹੋ ਗਿਆ।
ਅੱਛਾ ਜੀ। ਠੀਕ ਆ।
ਤੇ 13 ਕਿਲੋ ਦੁੱਧ ਭਾਵੇਂ ਵੀਰ ਭਰਾ ਕੋ ਕੰਡੇ ਤੇ ਚਾੜ ਲੇ ਤੇ ਭਾਵੇਂ ਕੋ ਲੀਟਰ ਮਾਰ ਲੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ।
13 ਕਿਲੋ ਦੁੱਧ ਆ। ਉਹ ਵੀਰ ਜੀ ਡਰਦੀ ਕਰਕੇ, ਉਹਦਾ ਹੈ ਠੰਡੀ ਸੀਲ ਹੈ ਬਿਲਕੁਲ।
ਠੀਕ ਹੈ, ਚਲੋ ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ, ਧਿਆਨ ਨਾਲ। ਹਟਵੇਂ ਹੋਏ ਨੇ।
ਡਰਦੀ ਬੜਾ ਨਾ, ਅੱਜ ਹੀ ਆਂਦੀਆਂ, ਥੋੜਾ ਚਿਰ ਹੋਇਆ ਆਂਦੀਆਂ ਨੂੰ, ਇਹ
ਉੱਥੇ ਬਹਿ ਜਾਓ ਤੁਸੀਂ।
ਅੱਛਾ।
ਠੀਕ ਆ।
ਕਰਕੇ ਥੋੜਾ ਡਰਦੀ ਹੈ।
ਠੀਕ ਹੈ, ਠੀਕ ਹੈ, ਧਿਆਨ ਨਾਲ, ਧਿਆਨ ਨਾਲ, ਕੋਈ ਗੱਲ ਨਹੀਂ।
ਉਹਨਾਂ ਦੇ ਵਿੱਚ ਕਦੇ ਘਰੋਂ ਬਾਹਰ ਨਹੀਂ ਕੱਢੀਆਂ ਤੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ ਵਹਿੜ ਦਾ ਤੇ ਬਿਲਕੁਲ ਤਾਜ਼ੀ ਸੂਈ ਆ ਤੇ 13 ਲੀਟਰ ਜਿਹੜਾ ਇਸ ਟਾਈਮ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਲੈ ਆਓ। ਲੈ ਆ, ਲੈ ਆ। ਜਾ ਜੱਗੇ ਮਗਰੋਂ ਮਾੜਾ ਜਿਹਾ।
ਕਰੋ ਜੀ ਚੈੱਕ। ਜਵਾਕ ਹੀ ਆ ਗਿਆ ਬਾਈ ਜੀ ਪਿੱਛੇ ਦੇ?
ਜਵਾਕ ਵੀਰ ਜੀ ਵੱਛੀ ਜੇ।
ਠੀਕ ਹੈ, ਲਓ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਬਾਕੀ ਉਹਦੀ ਠੰਡੀ ਸੀਲ ਚੈੱਕ ਕਰ ਲਓ, ਇਹ ਨਹੀਂ ਕਿ ਕੋਈ ਭੁੜਕਦੀ ਹੋਊਗੀ ਤਾਂ ਕਿ ਜੀ ਨਿਆਣਾ ਬਹਿ ਕੇ ਚੋਵੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਬੈਠ ਲੱਤ ਨਹੀਂ ਲਾਊਗੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ, ਬਾਕੀ ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ ਕੈਮਰੇ ਦੇ ਕਰਕੇ। ਤੇ ਬਾਈ ਕਿੰਨਾ ਕੁ ਭਰੀ ਜਾਊ ਦੁੱਧ?
ਇਹ ਵੀ ਜੀ ਦੁੱਧ ਆਂਦੇ ਵੀ 17 18 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਅੱਛਾ ਜੀ।
ਕੋਈ ਚੰਗੀ ਸੇਵਾ ਵੀ ਕਰੂਗਾ ਤਾਂ ਵੱਧ ਚੋਲੇ, ਨਹੀਂ ਤੇ ਇੰਨਾ ਤਾਂ ਚਵਾਊਗੀ ਨਾ 17 18 ਕਿਲੋ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 16 17 ਲੀਟਰ ਬਿਲਕੁਲ ਬਿਲਕੁਲ ਸਾਂਭੀ ਚਲੋ ਕਿਸੇ ਨੇ ਚੰਗੀ ਆ।
ਤੇ ਬਾਕੀ ਤੁਹਾਨੂੰ ਪਤਾ ਰਾਜੀ ਵੀ ਪੂਰੀ ਆ। ਰਾਜੀ ਹਾਂਜੀ ਹਾਂਜੀ।
ਇਹਦਾ ਮੁੱਲ ਬਾਈ ਜੀ ਹਰਾ?
ਮੁੱਲ ਵੀ ਜੀ ਜਾਇਜ਼ ਹੀ ਕਰ ਦਈਏ ਵੈੜ, ਤੁਹਾਨੂੰ ਪਤਾ ਵੀ ਚੰਗੀ ਆ, ਇੱਕ ਹੈ ਵੀ ਕ੍ਰੋਸ ਆ।
ਹਾਂਜੀ ਹਾਂਜੀ। ਹਾਂਜੀ।
ਤੇ ਮੁੱਲ ਕਰ ਦਈਏ ਤਾਂ 55,000 ਰੁਪਈਆ।
ਅੱਛਾ ਜੀ।
ਤੇ ਹਾਂ ਵਾਲਾ ਹੀ ਕੰਮ 50,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਹਾਂ ਨਾ। ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਆ।
ਤੇ ਬਾਕੀ ਕੋਈ ਨਹੀਂ, ਕਰ ਦਾਂਗੇ ਮਾਨਤਾ।
ਠੀਕ ਆ, ਲਓ ਜੀ, 50,000 ਦੇ ਵਿੱਚ 100 ਕਿਲੋਮੀਟਰ ਪਹੁੰਚ ਬਾਈ ਕਹਿੰਦਾ ਕਿ ਕਰ ਦਿਆਂਗੇ। ਬਾਕੀ ਹਰ ਵਾਰੀ ਬਾਈ ਆਫਰ ਲਾਉਂਦਾ ਵਾ ਵੱਡੀ, ਤੇ ਅੱਜ ਜੋੜੇ ਤੇ ਫੇਰ ਆਫਰ ਲਵਾਉਂਦੇ ਆ ਕੋਈ ਤਗੜੀ। ਤੇ ਬਾਈ ਆਹ ਕਿਵੇਂ ਆ ਗਈ ਦੂਜੇ ਨੰਬਰ ਤੇ?
ਇਹ ਵੀ ਜੀ ਦੂਜਾ ਸੂਆ ਸੂਈ ਆ ਤੇ ਇਹ ਫਾਰਮ ਚੋਂ ਵੱਛੀ ਉਹਨਾਂ ਲੈ ਕੇ ਪਾਲੀ ਸੀ।
ਅੱਛਾ ਜੀ।
ਹਾਂਜੀ ਹਾਂਜੀ, ਲਿਆਂਦੀ ਆਪਾਂ ਘਰ ਤੋਂ ਹੀ ਆ, ਪਰ ਫਾਰਮ ਚੋਂ ਲੈ ਕੇ ਉਹਨਾਂ ਵੱਛੀ ਪਾਲੀ।
ਠੀਕ ਆ।
ਹਾਂਜੀ ਹਾਂਜੀ।
ਇੱਕੋ ਕਿੰਨਾ ਬਾਈ?
ਇਹਦੇ ਕੋਲ ਵੀਰ ਜੀ 16 ਕਿਲੋ ਬੋਲਾ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, 16 ਲੀਟਰ।
ਪੰਜਵਾਂ ਦਿਨ ਅੱਜ ਹੋਇਆ ਸੂਈ ਨੂੰ।
ਅੱਛਾ ਜੀ, ਪੰਜਵੇਂ ਦਿਨ ਦੀ ਸੂਈ ਤੋਂ 16 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਹੈ, ਅਜੇ ਬੌਲਾ ਹੀ ਬਣਦਾ ਵਾ।
ਇਹ ਵੀਰ ਜੀ ਦੁੱਧ ਦਾ ਸਮੁੰਦਰ ਹੀ ਆ।
ਅੱਛਾ ਜੀ।
ਇੱਕ ਵਾਰ ਥਣਾਂ ਦਾ ਨਾ ਲਾਗੇ ਮਾਰ ਕੇ ਚੈੱਕ ਕਰਾ ਦਿਓ ਕੈਮਰਾ ਵੀ, ਨਾਲ ਵੇਖ ਲਓ ਦੁੱਧ ਦੀ ਵੀ ਸਮਰਸੀਬਲ ਮੋਟਰ ਦੀ ਪੈਪ ਹੀ ਲੱਗੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਗਿਆ, ਐਨ ਗੁਲਾਬੀ ਥਣ ਲੱਗਾ ਪਿਆ ਵਾ ਤੇ ਮਿਲਕ ਵੈਨ ਜਿਹੜੀਆਂ ਐਨ ਡਾਇਰੈਕਟ ਪਾਈਪਾਂ ਭਰੀਆਂ ਪਈਆਂ ਵਾ ਰੱਬ ਨੇ। ਬਾਕੀ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ। ਇਹਦੇ ਪਿੱਛੇ ਜਵਾਕ?
ਇਹਦੇ ਵਿੱਚ ਹੀ ਵੱਛਾ ਜੀ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜਿਹਦੇ ਬਾਕੀ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ। ਇਹ ਕਿੰਨਾ ਕੱਢ ਜੂ ਦੁੱਧ ਬਾਈ?
ਇਹ ਵੀਰ ਜੀ ਆਂਦੇ ਵੀ ਜ਼ਿਆਦਾ ਨਹੀਂ ਤੇ 20 22 ਕਿਲੋ ਚਵਾਈ ਜਾਊਗੀ।
ਅੱਛਾ ਜੀ।
ਹਾਂਜੀ ਹਾਂਜੀ, ਬਾਕੀ ਵੀਰ ਦੀ ਅੱਗੋਂ ਸੇਵਾ ਕਿਸੇ ਤੇ ਡਿਪੈਂਡ ਹੈ।
ਠੀਕ ਹੈ। ਲਓ ਜੀ, 20 ਤੋਂ 22 ਲੀਟਰ ਦੁੱਧ ਭਰੂਗੀ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਐਨ ਫਾਰਮ ਵਾਲੀ ਵਹਿੜ ਆ। ਥਣ ਜਿਹੜਾ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਆ ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਬਾਕੀ ਵੀਰ ਜੀ ਠੰਡੀ ਸੀਲ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਥੋੜਾ ਡਰਦੀ ਹੈ। ਓਏ।
ਲਓ ਜੀ, ਸੀਲੀਆਂ ਸੂਲੀਆਂ ਕਾਫੀ ਆ ਦੋਵਾਂ ਸਾਈਡਾਂ ਦੇ। ਮਿਲਕ ਵੈਨ ਜਿਹੜੀਆਂ ਬਹੁਤ ਹੀ ਚੰਗੀਆਂ ਲੱਗੀਆਂ। ਚੱਲ ਨਾ ਕਰੋ ਜ਼ਿਆਦਾ, ਇਸ ਤਰ੍ਹਾਂ ਡਰ ਗਈ ਹੈ ਤੇ।
ਰਹਿਣ ਦੋ, ਰਹਿਣ ਦੋ, ਕੋਈ ਨਹੀਂ, ਕੋਈ ਨਹੀਂ, ਡਰਦੀ।
ਡਰਦੀ ਹੈ।
ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਮੁੱਲ ਵੀ ਜੀ ਜਾਇਜ਼ ਕਰਦੇ, ਤੁਹਾਨੂੰ ਪਤਾ ਵੈੜ ਚੰਗੀ ਆ।
ਇਹਦਾ ਮੁੱਲ ਫਿਰ? ਹਾਂਜੀ।
ਹਾਂਜੀ ਹਾਂਜੀ। ਤੇ ਜੇ ਇਹਦੇ ਵਿੱਚ ਜੀ ਮੁੱਲ ਕਰਦੀ ਆ 65,000 ਰੁਪਈਆ।
ਅੱਛਾ ਜੀ।
ਹਾਂਜੀ।
ਹਾਂ ਨਾ।
ਹਾਂ ਨਾ ਕੰਮ ਕਰ ਦਈਏ 60,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, 60,000 ਦੇ ਵਿੱਚ 100 ਕਿਲੋ ਦੀ ਮੀਟਰ ਦੀ ਪਹੁੰਚ।
ਕਿਲੋਮੀਟਰ ਤੇ।
ਤੇ ਬਾਈ ਜੇ ਕੋਈ ਜੋੜਾ ਲੈ ਜੇ ਤੇ?
ਜੋੜੇ ਦਾ ਵੀ ਜੀ ਤੁਹਾਨੂੰ ਪਤਾ ਵੀ Free ਆਪਾਂ ਜਿੱਥੇ ਮਰਜ਼ੀ ਆਲ india.
ਅੱਛਾ ਜੀ।
All India delivery free ਆ ਪਹੁੰਚ ਜੋੜੇ ਦੀ।
ਠੀਕ ਹੈ, ਠੀਕ ਹੈ। ਲਓ ਜੀ, ਜੋੜੇ ਦੀ ਆਲ india ਜਿਹੜੀ ਡਿਲੀਵਰੀ ਹਰ ਵਾਰੀ ਬਾਈ ਜਿਹੜੀ ਵੱਡੀ ਆਫਰ ਲਾ ਦਿੰਦਾ ਵਾ।
ਬਾਕੀ ਵੀ ਜੀ ਤੁਸੀਂ ਵੈੜ ਵੇਖ ਸਕਦੇ ਵੀ ਦੁੱਧ ਦਾ ਡਰਾਮੀ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਲਓ ਜੀ, ਦੁੱਧ ਦਾ ਡਰਾਮੀ ਆ। ਬਾਕੀ ਚੰਗੀਆਂ ਵਾ ਵਹਿੜਾਂ ਬਾਈ ਦੇ ਕੋਲ, ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊ ਤੇ ਬਾਈ ਯਾਰ।
ਥਣ ਵੀਰ ਜੀ ਇਹ ਵੀ ਜੀ ਦੋਵਾਂ ਜਿਹੜੇ ਥਣ ਲੱਗੇ ਹਾਰੀ ਸਾਰੀ ਵੈੜ ਨੂੰ ਵੀਰ ਜੀ ਲੱਗੇ ਹੁੰਦੇ।
ਠੀਕ ਆ।
ਆਹ ਜੇ ਵੀਰ ਜੀ ਉੱਲੀ ਦਾ ਬੱਚਾ ਵੱਛਾ।
ਠੀਕ ਆ। ਲਓ ਜੀ, ਆਹ ਜਿਹੜੀ 2 ਨੰਬਰ ਤੇ ਦਿਖਾਈ ਮੇਲ ਕਾਫ ਜੀ।
ਵੱਛਾ ਵੀਰ ਜੀ, ਤੇ ਆਹ ਜੇ ਉਹਦਾ ਹਫਤੇ ਦਾ ਜਿਹੜੀ ਵੱਛੀ ਇਹਦੀ ਇੱਕ ਨੰਬਰ ਵਾਲੀ ਦੀ।
ਠੀਕ ਹੈ ਜੀ। ਲਓ ਜੀ, ਆਹ ਫੀਮੇਲ ਕਾਫ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ ਤੇ ਪਿੱਛੇ ਵੀ ਜਿਹੜੀਆਂ ਬਰੀਡਾਂ ਚੰਗੀਆਂ ਆ ਗਈਆਂ ਵਾ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਵਹਿੜਾਂ ਵੀ ਬਾਈ ਦੇ ਕੋਲ ਚੰਗੀਆਂ ਵਾ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।